शान्तिरन्तरिक्षगुं शान्तिः पृथिवी
जदायो अन्ति देवा चतरानश्चतराशतनूनां उदरासो चतरा पितरो भवन्ति मानो आदित्यर्द्यौरादितिरन्तरिक्ष आदित्यर्माता शपिता शपुत्रः विश्वै देवा अदितिः पञ्चजना आदित्यजातमादित्यजानितवम्।
ਹਰਿ ਓਮ ਮਹਾਭਦਰੰ
कर्णेभिः शृणुयाम देवा भद्रं पश्येमाक्षभिर्यजत्राः।
बोल बांके बिहारी लाल
ਕੀ ਜੈ।
ਚੀਜ਼ ਘਰ ਮੁੱਕੀ ਹੋਈ ਹੈ। ਇਸ ਤਰ੍ਹਾਂ ਹੀ ਸਾਡੇ ਹਰਮਨ ਪਿਆਰੇ ਸਾਂਸਦ ਕੰਗ ਸਾਹਿਬ ਤੇ ਕੈਬਨਿਟ ਮਿਨਿਸਟਰ ਬੈਂਸ ਜੀ ਹੈ। ਕਈ ਵਾਰੀ ਇਹ ਸਾਡੇ ਇਕੱਲੇ ਬੈਂਸ ਸਾਹਿਬ ਦੇ ਉੱਪਰ ਸੀ, ਹੁਣ ਸਾਨੂੰ ਹੋਰ ਵੀ ਮਾਣ ਦੀ ਗੱਲ ਹੈ ਵੀ ਸਾਡਾ ਇਸ ਇਲਾਕੇ ਦੀ ਤਰੱਕੀ ਲਈ ਨਾਲ ਬੈਂਸ ਸਾਹਿਬ ਵੀ, ਬੈਂਸ ਸਾਹਿਬ ਦੇ ਨਾਲ ਕੰਗ ਸਾਹਿਬ ਵੀ ਆ ਗਏ ਨੇ। ਆਉਣ ਵਾਲੇ ਟਾਈਮ ਤੁਸੀਂ ਮਹਿਸੂਸ ਕਰੋਗੇ, ਸਾਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ। ਘਰ 'ਚ ਕਿਸੇ ਚੀਜ਼ ਦੀ ਕਮੀ।
बोल बांके बिहारी लाल की, वृंदावन धाम की।
ਬਹੁਤ ਹੀ ਪਾਵਨ ਪਵਿੱਤਰ ਪਰਵ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦੀ ਬਹੁਤ ਬਹੁਤ ਮੁਬਾਰਕਬਾਦ। ਮੈਂ ਬਹੁਤਾ ਸਮਾਂ ਨਹੀਂ ਲੈਣਾ, ਕਿਉਂਕਿ ਜਿਸ ਤਰੀਕੇ ਨਾਲ ਮੈਂ ਹਰ ਸਾਲ ਦੇਖਦਾ ਤੁਸੀਂ ਭਗਤੀ 'ਚ ਲੀਨ ਹੁੰਦੇ ਹੋ ਤੇ ਲਗਭਗ 5-6 ਮਿੰਟ ਦਾ ਸਮਾਂ ਰਹਿ ਗਿਆ ਭਗਵਾਨ ਦੇ ਜਨਮ ਦਾ, ਤਾਂ ਮੈਂ ਬਹੁਤਾ ਸਮਾਂ ਮੈਂ ਵਿਘਨ ਨਹੀਂ ਪਾਣਾ ਚਾਹੁੰਦਾ ਤੁਹਾਡੀ ਭਗਤੀ ਦੇ ਵਿੱਚ। ਪਰ ਤੁਸੀਂ, ਮੈਂ ਹਰ ਸਾਲ ਲਗਾਤਾਰ ਇਹ ਚੌਥਾ ਸਾਲ ਹੈ, ਤੁਸੀਂ ਆਪਣੇ ਪੁੱਤ ਨੂੰ ਬਹੁਤ ਕੁਝ ਬਖਸ਼ਿਆ, ਬਹੁਤ ਕੁਝ ਬਖਸ਼ਿਆ। ਮੇਰੀ ਦੌਲਤ, ਮੇਰੀ ਸ਼ੋਹਰਤ, ਮੇਰੀ ਤਾਕਤ, ਮੇਰਾ ਸਭ ਕੁਝ ਤੁਸੀਂ ਹੋ। ਇਦਾਂ ਹੀ ਆਪਣਾ ਆਸ਼ੀਰਵਾਦ ਬਣਾਈ ਰੱਖਿਓ ਤੇ ਰਾਧਾ ਰਾਣੀ ਸਾਰਿਆਂ ਤੇ ਆਪਣੀ ਕਿਰਪਾ ਬਣਾਈ ਰੱਖੇ। ਪਿਛਲੇ ਹਫਤੇ ਮੈਨੂੰ ਸੁਭਾਗਿਆ ਪ੍ਰਾਪਤ ਹੋਇਆ ਵਰਿੰਦਾਵਨ ਧਾਮ ਜਾ ਕੇ ਬਾਂਕੇ ਬਿਹਾਰੀ ਜੀ ਦੇ ਦਰਸ਼ਨ ਕਰਨ ਦਾ, ਬਹੁਤ ਆਨੰਦ ਆਇਆ। ਤੇ ਅੱਜ ਇਦਾਂ ਦਾ ਸੁਭਾਗਿਆ ਹੈ ਕਿ ਜਦੋਂ ਹੁਣ ਪ੍ਰਭੂ ਦਾ ਜਨਮ ਹੋ ਰਿਹਾ, ਉਸ ਵਕਤ ਬਾਹਰ ਬੂੰਦਾਬਾਂਦੀ ਦੀ ਵਰਖਾ ਵੀ ਹੋ ਰਹੀ ਹੈ, ਤਾਂ ਇਹ ਵੀ ਉਸਦੀ ਲੀਲਾ ਹੈ।
ਤੇ ਜਦੋਂ ਵੀ ਮੈਂ ਆਪਣੀਆਂ ਮਾਵਾਂ ਦੇ, ਤੁਸੀਂ ਇੰਨਾ ਹਰ ਸਾਲ ਤੁਸੀਂ ਇੰਨਾ ਪਿਆਰ ਕਰਦੇ ਹੋ, ਮੇਰੇ ਵੀਰ, ਮੇਰੇ ਇੱਕ ਸਾਲ ਦੀ ਐਨਰਜੀ ਤੁਹਾਡੇ 5 ਮਿੰਟ ਦੇ ਆਸ਼ੀਰਵਾਦ ਨਾਲ, ਤੁਹਾਡੇ ਆਸ਼ੀਰਵਾਦ 'ਚ ਇੰਨੀ ਤਾਕਤ ਹੈ, ਇੱਕ ਸਾਲ ਦੇ ਲਈ ਮੈਨੂੰ ਜਿਹੜੀ ਐਨਰਜੀ ਮਿਲ ਜਾਂਦੀ ਹੈ। ਆਪ ਸਭ ਇਦਾਂ ਹੀ ਆਪਣੀ ਕਿਰਪਾ ਬਣਾਈ ਰੱਖਿਓ। ਬਹੁਤ ਧੰਨਵਾਦ ਸਾਡੇ ਭਰਾ ਨੂੰ ਤੁਸੀਂ ਚੁਣ ਕੇ ਲੋਕ ਸਭਾ 'ਚ ਭੇਜਿਆ। ਮੈਂ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਸੰਖੇਪ ਦੇ ਵਿੱਚ ਆਪਣੀ ਹਾਜ਼ਰੀ ਲਵਾਉਣ।
ਇਸ ਪਵਿੱਤਰ ਦਿਹਾੜੇ ਦੀ ਜਨਮਾਸ਼ਟਮੀ ਦੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਔਰ ਕ੍ਰਿਸ਼ਨ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਹੈ ਕਿ ਸਾਰਿਆਂ ਤੇ ਮਿਹਰ ਭਰਿਆ। ਮੇਰੇ ਵਾਸਤੇ ਬੜੇ ਭਾਗਾਂ ਵਾਲੀ ਗੱਲ ਹੈ ਕਿ ਅੱਜ ਮੈਨੂੰ ਇਸ ਪਾਵਨ ਤੇ ਪਵਿੱਤਰ ਦਿਹਾੜੇ ਤੇ ਨਾ ਸਿਰਫ ਇੱਥੇ ਨਤਮਸਤਕ ਹੋਣ ਦਾ ਬਲਕਿ ਤੁਹਾਡਾ ਆਸ਼ੀਰਵਾਦ ਲੈਣ ਦਾ ਮੌਕਾ ਮਿਲਿਆ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਹੈ ਕਿ ਤੁਸੀਂ ਲੋਕ ਸਭਾ 'ਚ ਆਪਣਾ ਆਸ਼ੀਰਵਾਦ ਦੇ ਕੇ ਪਹੁੰਚਾਇਆ। ਔਰ ਮੈਂ ਕ੍ਰਿਸ਼ਨ ਜੀ ਮਹਾਰਾਜ ਜੀ ਦੇ, ਪ੍ਰਭੂ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਸਾਡੇ ਤੇ ਹਮੇਸ਼ਾ ਆਪਣੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਾਨੂੰ ਤਾਕਤ ਦੇਣ, ਬੁੱਧੀ ਦੇਣ, ਬਲ ਦੇਣ ਕਿ ਅਸੀਂ ਆਪਣੇ ਲੋਕਾਂ ਦੀ ਸੇਵਾ ਕਰ ਸਕੀਏ। ਤੁਹਾਡਾ ਬਹੁਤ ਬਹੁਤ, ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ।